ਅਸੀਂ Garg Typhiod Clinic, Tarksheel ਚੌਂਕ, ਬਰਨਾਲਾ ਤੋਂ ਬੋਲਦੇ ਹਾਂ। ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਵੀ ਪੇਸ਼ੈਂਟਾਂ ਨੂੰ IBS ਦੀ ਪ੍ਰੋਬਲਮ ਆ ਗਈ। IBS ਦੀ ਕੀ ਪ੍ਰੋਬਲਮ ਦੇ ਵਿੱਚ ਕੀ ਆ, ਦਵਾਈ ਤੋਂ ਪਹਿਲਾਂ ਜਾਂ ਦਵਾਈ ਦੇ ਨਾਲ ਨਾਲ ਆਪਾਂ ਕਿਸ ਤਰ੍ਹਾਂ ਦੀ ਡਾਈਟ ਲੈਣੀ ਆ ਜਾਂ ਰੁਟੀਨ ਬਣਾਉਣਾ ਗਾ, ਦਿਨਚਰਿਆ ਦੇ ਵਿੱਚ ਵੀ ਕੀ ਖਾਣਾ, ਕਿਸ ਤਰ੍ਹਾਂ ਰਹਿਣਾ ਗਾ। ਸਾਰਿਆਂ ਨੂੰ ਪਹਿਲਾਂ ਉੱਠਣ ਸਾਰ ਗੁਨਗੁਨਾ ਪਾਣੀ ਗਲਾਸ, ਡੇਢ ਗਲਾਸ, ਜਿੰਨਾ ਕੁ ਪੀ ਸਕਦੇ ਹੈਗੇ ਓਨਾ ਪਾਣੀ ਪੀਣਾ ਗਾ। ਬੈਠ ਕੇ ਪੀਣਾ, ਆਰਾਮਦਾਰੀ ਨਾਲ ਪੀਣਾ, ਜਲਦਬਾਜ਼ੀ ਨਹੀਂ ਕਰਨੀ ਹੈਗੀ ਪਾਣੀ ਪੀਣ ਦੇ ਵਿੱਚ। ਫਿਰ ਥੋੜ੍ਹਾ ਟਾਈਮ ਲਈ ਤੋਰਾ ਫੇਰਾ ਕਰਨਾ ਗਾ। ਤਾਂ ਚਾਹ ਨਹੀਂ ਪੀਣੀ ਹੈਗੀ, ਨਾ ਕੌਫੀ ਨਾ ਚਾਹ। ਇਸ ਤੋਂ ਬਾਅਦ ਬ੍ਰੇਕਫਾਸਟ ਦੇ ਵਿੱਚ ਦਲੀਆ ਲੈਣਾ, ਹਲਕੀ ਡਾਈਟ ਲੈਣੀ ਹੈਗੀ ਜਾਂ ਓਟਸ ਵਗੈਰਾ ਲੈਣਾ ਗਾ। ਫਿਰ ਇਸ ਤੋਂ ਬਾਅਦ ਕੀ ਆ, ਘੰਟੇ ਡੇਢ ਘੰਟੇ ਬਾਅਦ ਜਿਵੇਂ ਫਿਰ ਗੁਨਗੁਨਾ ਪਾਣੀ ਪੀਣਾ ਗਾ। ਫਿਰ ਦਿਨ ਦੇ ਵਿੱਚ ਬ੍ਰੇਕਫਾਸਟ ਦੇ ਵਿੱਚ ਜਿਵੇਂ ਥੋੜ੍ਹੇ ਜਿਹੇ ਚਾਵਲ ਲੈ ਲਏ ਜਾਂ ਮਿਕਸ ਆਟੇ ਦੀ ਰੋਟੀ ਇੱਕ ਦੋ, ਤਾਂ ਮੂੰਗੀ ਦੀ ਦਾਲ, ਗਾਜਰ, ਤੋਰੀ, ਕੱਦੂ, ਇਸ ਤਰ੍ਹਾਂ ਦੀ ਦਾਲ ਸਬਜ਼ੀ ਨਾਲ ਰੋਟੀ ਖਾਣੀ ਆ। ਫਿਰ ਦੁਪਹਿਰੇ ਚਾਹ ਨਹੀਂ ਪੀਣੀ ਹੈਗੀ। ਦੁਪਹਿਰੇ ਵੀ ਗੁਨਗੁਨਾ ਪਾਣੀ ਜਾਂ ਨਾਰੀਅਲ ਦਾ ਪਾਣੀ, ਕੱਚਾ ਨਾਰੀਅਲ ਦਾ ਪਾਣੀ ਪੀਣਾ ਗਾ, ਤਾਂ ਬਲਕਿ ਹਲਕਾ ਹੀ ਰੱਖਣਾ ਗਾ। ਸ਼ਾਮ ਨੂੰ ਮੂੰਗੀ ਦੀ ਦਾਲ, ਮਸਰੀ ਦੀ ਮੂੰਗੀ ਮਸਰੀ ਦਾਲ ਨਾਲ ਹਲਕੀ ਰੋਟੀ, ਇਸ ਤਰ੍ਹਾਂ ਖਾਣਾ। ਖਾਣੇ ਤੋਂ ਬਾਅਦ ਕੀ ਲੈਣਾ? ਸੌਂਫ। ਸੌਂਫ ਜ਼ਰੂਰ ਚਬਾਉਣੀ ਆ। ਰਾਤ ਨੂੰ ਕੋਸੇ ਪਾਣੀ ਦੇ ਨਾਲ ਹਿੰਗਵਾਸ਼ਟਕ ਚੂਰਨ, ਤ੍ਰਿਫਲਾ ਚੂਰਨ ਤੀ ਚਮਚੇ ਦਾ ਤੀਜਾ ਹਿੱਸਾ, ਇਹ ਜ਼ਰੂਰ ਲੈਣਾ ਗਾ। ਜੇ ਦਿਨੇ ਹੋ ਸਕਿਆ ਤਾਂ ਦਿਨੇ ਵੀ ਲੈ ਸਕਦੇ ਹੋਗੇ। ਤਾਂ ਐਕਸਰਸਾਈਜ਼ ਜ਼ਰੂਰੀ ਕਰਨੀ ਆ, ਇੱਕ ਥਾਂ ਤੇ ਬੈਠੇ ਨਹੀਂ ਰਹਿਣਾ, ਤੋਰੇ ਤੋਰਾ ਫੇਰਾ ਕਰਨਾ, ਐਕਸਰਸਾਈਜ਼ ਕਰਨੀ ਆ। ਇਹ ਜ਼ਰੂਰ ਆਪਾਂ ਇਹਨਾਂ ਗੱਲਾਂ ਵੱਲ ਧਿਆਨ ਰੱਖਣਾ ਗਾ, ਫਿਰ ਹੀ ਪੇਟ ਸਾਫ਼ ਰਹੂਗਾ, IBS ਦੀ ਪ੍ਰੋਬਲਮ ਤੋਂ ਵੀ ਰਾਹਤ ਮਿਲੂਗੀ। ਨਾਲ ਨਾਲ ਦਵਾਈ ਰੱਖੋ, ਨਾਲ ਨਾਲ ਇਹ ਗੱਲਾਂ ਵੱਲ ਵੀ ਜ਼ਰੂਰ ਧਿਆਨ ਰੱਖੋ। ਜੇ ਤੁਹਾਨੂੰ ਕਿਸੇ ਵੇਲੇ ਵੀ ਕਿਸੇ ਤਰ੍ਹਾਂ ਦੀ IBS ਦੀ ਪ੍ਰੋਬਲਮ ਹੈਗੀ ਆ ਤਾਂ ਸਾਡੇ ਨਾਲ ਗੱਲ ਕਰ ਸਕਦੇ ਹੋ, ਸਾਨੂੰ ਮਿਲ ਸਕਦੇ ਹੋ, ਮੈਡੀਸਨ ਲਿਜਾ ਸਕਦੇ ਹੋ। ਤਾਂ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।